ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਨਹਿ ਸਮਰੰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ। ਨਾਨਕ ਕਿਰਪਾਲ ਹਰ ਹਰ ਗੁਰੰ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸ੍ਰੀ ਰਾਗ ਮਹਿਲਾ ਪਹਿਲਾ ਘਰ ਪਹਿਲਾ। ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਹੈ ਜੜਾਉ। ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਉ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਹਰ ਬਿਨ ਜੀਉ ਜਲ ਬਲ ਜਾਉ। ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਰਹਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਉ। ਮੋਹਣੀ ਮੁਖ ਮਣੀ ਸੋਹੈ, ਕਰੈ ਰੰਗ ਪਸਾਉ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ। ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਭਾਉ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ। ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਉ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਵਾਂ ਮੇਲ ਲਸ਼ਕਰ, ਤਖਤ ਰਾਖਾਂ ਪਾਉ।
ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਉ। ਮਤ ਦੇਖ ਭੂਲਾਂ ਵਿਸਰੈ, ਤੇਰਾ ਚਿਤ ਨਾ ਆਵੈ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ 14 ਅੰਗ ਤੇ ਸ੍ਰੀ ਰਾਗ ਦੀ ਪ੍ਰਾਰੰਭਕਤਾ ਹੁੰਦੀ ਹੈ। ਸਤਿਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ। ਰਾਗ ਸ੍ਰੀ ਰਾਗ, ਮਹਿਲਾ ਪਹਿਲਾ, ਘਰ ਪਹਿਲਾ। ਜੀਵਨ ਦੇ ਅੰਦਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇਸ ਸ਼ਬਦ ਨੂੰ ਪੜ੍ਹ ਕੇ, ਬਾਰ-ਬਾਰ ਪੜ੍ਹ ਕੇ ਵਿਚਾਰ ਕਰੀਏ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਨਨਕਾਣਾ ਸਾਹਿਬ ਜੀ ਦੀ ਧਰਤੀ ਤੇ ਜਾਂ ਕਰਤਾਰਪੁਰ ਸਾਹਿਬ ਵਿਖੇ ਜਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਘੁੰਮੇ ਫਿਰੇ, ਸੰਸਾਰ ਵਿੱਚ ਵਿਚਰੇ, ਤਾਂ ਉਸ ਵੇਲੇ ਏਡੇ ਵੱਡੇ ਘਰ ਦਾ ਨਕਸ਼ਾ ਬਣਾਉਣ ਦੀ ਹਿਊਮਨ ਮਨੁੱਖੀ ਜਾਤੀ ਦੇ ਵਿੱਚੋਂ ਕਿਸੇ ਆਰਕੀਟੈਕਟ ਨੇ, ਜੋ ਨਕਸ਼ਾ ਬਣਾਉਣ ਵਾਲੇ ਹੁੰਦੇ ਨੇ, ਕਿਸੇ ਨੇ ਇਹੋ ਜਿਹਾ ਨਕਸ਼ਾ ਘਰ ਦਾ ਤਿਆਰ ਨਹੀਂ ਕੀਤਾ। ਜੀਵਨ ਦੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਇਸ ਗੱਲ ਨੂੰ ਮੁੱਖ ਰੱਖਿਆ ਕਿ ਰਹਿਣ ਲਈ ਘਰ ਚਾਹੀਦਾ ਹੈ। ਹਰ ਮਨੁੱਖ ਦੇ ਘਰ ਦੀ ਜਿਹੜੀ ਸੋਚ ਆ, ਘਰ ਪ੍ਰਤੀ ਸੋਚ ਆ, ਉਹ ਇਹ ਆ ਕਿ ਵਧੀਆ ਤੋਂ ਵਧੀਆ ਜਿਹੋ ਜਿਹਾ ਵੀ ਹੋ ਸਕੇ ਉਹ ਆਪਣੇ ਘਰ ਨੂੰ ਰਹਿਣ ਦੇ ਲਈ ਬਣਾਵੇ। ਵੱਡੇ ਤੋਂ ਵੱਡਾ ਵੀ ਜੇਕਰ ਕੋਈ ਸੁਪਨਾ ਲੈਣਾ ਚਾਹਵੇ ਦੁਨੀਆ ਦੇ ਅੰਦਰ, ਆਮ ਗਰੀਬ ਬੰਦਾ ਹੀ ਨਹੀਂ, ਅਮੀਰ ਤੋਂ ਅਮੀਰ ਬੰਦਾ, ਬਾਦਸ਼ਾਹਾਂ ਦੇ ਵਿੱਚੋਂ ਬਾਦਸ਼ਾਹ, ਵੱਡੇ ਤੋਂ ਵੱਡਾ ਬਾਦਸ਼ਾਹ, ਤਾਂ ਉਹ ਕਿਹੋ ਜਿਹੇ ਘਰ ਦਾ ਸੁਪਨਾ ਲੈ ਸਕਦਾ ਹੈ? ਉਹਦੇ ਮਨ ਦੇ ਵਿੱਚ ਆਪਾਂ ਦੇਖਦੇ ਹਾਂ ਪੱਥਰ ਹੀ ਘੁੰਮਦੇ ਸਨ। ਪੱਥਰ ਵਧੀਆ ਵਧੀਆ ਤਰਾਸ਼ ਕੇ ਉੱਪਰ ਵਧੀਆ ਵਧੀਆ ਚਿੱਤਰਕਾਰੀ ਕੀਤੀ ਹੁੰਦੀ ਆ ਤੇ ਵਧੀਆ ਵਧੀਆ ਡਿਜ਼ਾਈਨ ਜਿਹੜੇ ਸਨ ਉਹ ਕੀਤੇ ਜਾਂਦੇ ਸਨ। ਪਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਦਸ਼ਾਹਾਂ ਦੀ ਸੋਚ ਤੋਂ ਉੱਪਰ, ਧੰਨ ਗੁਰੂ ਨਾਨਕ ਮਹਾਰਾਜ ਸਤਿਗੁਰ ਅਗੰਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਝਾਲਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਅਗੰਮ ਸਤਿਗੁਰੂ ਪਾਤਸ਼ਾਹ ਜੀ, ਅਗਾਧ ਸਤਿਗੁਰੂ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਮਹਾਰਾਜ ਜਦੋਂ ਸੁਪਨਾ ਲੈਂਦੇ ਨੇ ਘਰ ਦਾ, ਮਨੁੱਖ ਦੇ ਸਾਹਮਣੇ ਨਕਸ਼ਾ ਰੱਖਦੇ ਨੇ। ਬੇਸ਼ੱਕ ਉਹਨਾਂ ਨੇ ਆਪਣੇ ਲਈ ਇਹੋ ਜਿਹਾ ਘਰ ਨਹੀਂ ਬਣਾਇਆ ਤੇ ਨਾ ਹੀ ਉਹਨਾਂ ਨੇ ਇੱਧਰ ਸਮਾਂ ਆਪਣਾ ਗੁਜ਼ਾਰਿਆ। ਉਹ ਤਾਂ ਮਨੁੱਖੀ ਜੀਵਨ ਨੂੰ ਘੜ ਰਹੇ ਸਨ, ਪਰ ਮਨੁੱਖ ਦੇ ਮਨ ਦੀਆਂ ਵੱਡੀਆਂ ਤੋਂ ਵੱਡੀਆਂ ਖੁਆਇਸ਼ਾਂ ਨੂੰ ਸਤਿਗੁਰੂ ਮਹਾਰਾਜ ਨੇ ਸਾਡੇ ਸਾਹਮਣੇ ਮੂਰਤੀਮਾਨ ਕਰ ਦਿੱਤਾ।
ਸਤਿਗੁਰੂ ਜੀ ਕਹਿੰਦੇ, ਜੇਕਰ ਹੇ ਭਾਈ ਮੇਰੇ ਰਹਿਣ ਦੇ ਵਾਸਤੇ ਮੋਤੀਆਂ ਦੇ ਮਹਿਲ ਮਾੜੀਆਂ ਉਸਾਰੀਆਂ ਜਾਣ, ਵਧੀਆ ਘਰ ਦੁਨੀਆ ਦੇ ਅੰਦਰ ਹੀਰੇ ਮੋਤੀਆਂ, ਸੁੱਚੇ ਮੋਤੀਆਂ ਦੇ ਜੇਕਰ ਮੇਰੇ ਰਹਿਣ ਦੇ ਲਈ ਘਰ ਉਸਾਰੇ ਜਾਣ, ਭਾਵ ਇੱਟਾਂ ਦੀ ਜਗ੍ਹਾ ਤੇ, ਪੱਥਰਾਂ ਦੀ ਜਗ੍ਹਾ ਤੇ ਮੇਰੇ ਘਰ ਜਿਹੜੇ ਨੇ ਉਹ ਮੋਤੀਆਂ ਦੇ ਨਾਲ ਉਸਾਰ ਦਿੱਤੇ ਜਾਣ, ਰਤਨਾਂ ਨਾਲ ਉਹਨਾਂ ਨੂੰ ਜੜ ਦਿੱਤਾ ਜਾਵੇ। ਘਰ ਦੇ ਵਿੱਚ ਹੀ ਭਾਵ ਹੀਰੇ ਮੋਤੀ ਜਿਹੜੇ ਨੇ ਉਹ ਮੇਰੇ ਘਰ ਦੇ ਦੀਵਾਰ, ਕੰਧਾਂ, ਛੱਤਾਂ ਦੇ ਉੱਪਰ ਸਾਰੇ ਪਾਸੇ ਜੜੇ ਹੋਏ ਹੋਣ ਹੀ ਨਹੀਂ, ਬਲਕਿ ਉਹਨਾਂ ਦੇ ਨਾਲ ਮੇਰਾ ਘਰ ਬਣਿਆ ਹੋਇਆ ਹੋਵੇ। ਸੋਨੇ ਨੂੰ ਸਤਿਗੁਰੂ ਜੀ ਨੇ ਪਿੱਛੇ ਰੱਖ ਦਿੱਤਾ, ਇਹ ਗੱਲ ਧਿਆਨ ਦੇਣ ਵਾਲੀ ਹੈ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਹੀਰੇ ਮੋਤੀਆਂ ਦੀ ਗੱਲ ਕਰ ਰਹੇ ਨੇ ਕਿ ਉਹਨਾਂ ਨਾਲ ਮੇਰਾ ਘਰ ਜਿਹੜਾ ਹੈ ਉਹ ਬਣਾ ਦਿੱਤਾ ਜਾਵੇ, ਉਸਾਰ ਦਿੱਤਾ ਜਾਵੇ, ਰਤਨਾਂ ਨਾਲ ਜੜ ਦਿੱਤਾ ਜਾਵੇ। ਫਿਰ ਉਸ ਘਰ ਨੂੰ ਮਹਿਕਦਾਰ ਰੱਖਣ ਦੇ ਲਈ ਹਰ ਵੇਲੇ ਧੂਫ ਵੱਟੀ ਕਰਨ ਦੀ ਜਗ੍ਹਾ ਤੇ ਉਹਨੂੰ ਬਲਕਿ ਕਸਤੂਰ ਦੇ ਨਾਲ, ਕੇਸਰ ਦੇ ਨਾਲ, ਊਦ ਦੇ ਨਾਲ, ਚੰਦਨ ਦੇ ਨਾਲ ਲਿਪਾਈ ਕਰਕੇ ਉਹਨੂੰ ਹੋਰ ਮਹਿਕਦਾਰ, ਖਿੱਚਦਾਰ, ਦਿਲਕਸ਼ ਉਹਨੂੰ ਬਣਾ ਦਿੱਤਾ ਜਾਵੇ, ਜਿਹਨੂੰ ਦੇਖ ਕੇ ਮੇਰੇ ਅੰਦਰ ਚਾਅ ਚੜ੍ਹੇ। ਘਰ ਦੇ ਲਈ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ, ਬੇਸ਼ੱਕ ਇਹੋ ਜਿਹਾ ਘਰ ਹੋਵੇ, ਪਰ ਇਹੋ ਜਿਹਾ ਘਰ ਹੋਣ ਦੇ ਬਾਵਜੂਦ ਪਰਮਾਤਮਾ ਨਹੀਂ ਭੁੱਲਣਾ ਚਾਹੀਦਾ। ਪਰਮਾਤਮਾ ਇਹਨਾਂ ਦਾਤਾਂ ਕਰਕੇ ਯਾਦ ਰਹਿਣਾ ਚਾਹੀਦਾ ਹੈ। ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਇਹ ਕਮਿਟਮੈਂਟ ਆ ਪਰਮੇਸ਼ਰ ਦੇ ਨਾਲ ਕਿ ਪਰਮਾਤਮਾ ਕਦੇ ਵੀ ਭੁੱਲੇ ਨਾ, ਕਿਸੇ ਵੀ ਹਾਲਤ ਦੇ ਵਿੱਚ, ਅਮੀਰੀ ਹੋਣ ਦੇ ਬਾਵਜੂਦ, ਦੁਨੀਆ ਦੇ ਸੁੱਖ ਹੋਣ ਦੇ ਬਾਵਜੂਦ ਪਰਮਾਤਮਾ ਜਿਹੜਾ ਹੈ ਉਹ ਪਹਿਲੇ ਨੰਬਰ ਤੇ ਆ। ਆਖਾਂ ਜੀਵਾਂ, ਵਿਸਰੈ ਮਰ ਜਾਉ। ਪਰਮਾਤਮਾ ਨੂੰ ਆਖਦਾ ਹਾਂ ਤਾਂ ਜਿਉਂਦਾ ਹਾਂ। ਭਾਵ ਪਰਮੇਸ਼ਰ ਮੇਰੇ ਲਈ ਹੀਰੇ ਮੋਤੀਆਂ ਦੇ ਮਹਿਲਾਂ ਨਾਲੋਂ ਵੀ ਸਭ ਤੋਂ ਜ਼ਿਆਦਾ ਕੀਮਤੀ ਆ, ਜ਼ਿਆਦਾ ਮਹੱਤਵ ਰੱਖਦਾ ਹੈ, ਉਸ ਤੋਂ ਬਿਨਾਂ ਕੁਛ ਵੀ ਨਹੀਂ। ਇਸ ਲਈ ਪਰਮਾਤਮਾ ਨੂੰ ਮੈਂ ਆਖਦਾ ਹਾਂ, ਜਿਉਂਦਾ ਹਾਂ। ਜੇਕਰ ਕੋਈ ਆਖੇ ਵਿਸਰ ਜਾਵਾਂ ਤਾਂ ਉਸੇ ਵੇਲੇ ਮੌਤ ਆ। ਪਰਮਾਤਮਾ ਨੂੰ ਨਹੀਂ ਭੁੱਲਣਾ, ਉਹਦੀ ਬੰਦਗੀ, ਉਹਦਾ ਨਾਉਂ ਲੈਣਾ ਹੀ ਉਹਦੀ ਬੰਦਗੀ ਆ, ਉਹਨੂੰ ਯਾਦ ਰੱਖਣਾ ਹੀ ਉਹਦੀ ਬੰਦਗੀ ਆ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ, ਤਾ ਤਵਾਨੀ ਬੰਦੀ ਸੋ ਸ਼ਾਹ ਬਾਬਾਸ਼, ਬੰਦਾ ਰਾ ਯਸ਼ ਬੰਦਗੀ ਨਾ ਬਵਦ ਤਲਾਸ਼।
ਲੱਗਦੀ ਵਾਹ ਹੇ ਭਾਈ, ਤੂੰ ਸੇਵਕ ਬਣ ਕੇ ਰਹਿ, ਸਵਾਮੀ ਬਣਨ ਦੀ ਇੱਛਾ ਨਾ ਰੱਖੀਂ। ਬੰਦੇ ਨੂੰ ਚਾਹੀਦਾ ਹੈ, ਸੇਵਕ ਨੂੰ ਚਾਹੀਦਾ ਹੈ ਕਿ ਉਹ ਲੱਗਦੀ ਵਾਹ ਆਖਰੀ ਸਵਾਸਾਂ ਤੱਕ ਸੇਵਾ ਕਰੇ, ਭਾਵ ਬੰਦਗੀ ਕਰੇ। ਦੌਲਤੇ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ, ਬੰਦਗੀ ਕੁਨ, ਬੰਦਗੀ। ਜੀਵਨ ਦੇ ਅੰਦਰ, ਮਨੁੱਖ ਦੇ ਜੀਵਨ ਦੇ ਵਿੱਚ ਉਹਦੇ ਲਈ ਪਰਮਾਤਮਾ ਦੀ ਬੰਦਗੀ ਹੀ ਉਹਦਾ ਜੀਵਨ ਆ, ਤੇ ਜੀਵਨ ਦੀ ਦੌਲਤ ਕੇਵਲ ਪਰਮਾਤਮਾ ਦੀ ਬੰਦਗੀ ਹੈ। ਇਸ ਲਈ ਪਰਮਾਤਮਾ ਦੇ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਵਸਾਉਣਾ, ਉਹਦੇ ਨਾਮ ਨੂੰ ਜਪਣਾ, ਉਹਦੇ ਨਾਮ ਨੂੰ ਲੈ ਕੇ ਜੀਵਨ ਨੂੰ ਗੁਜ਼ਾਰਨਾ, ਇਹ ਮੁੱਖ ਜ਼ਿੰਦਗੀ ਆ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪ੍ਰਭੂ ਤੋਂ ਵਿਛੜ ਕੇ ਜਿੰਦ ਸੜ ਬਲ ਜਾਂਦੀ ਆ। ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਾਹੀ ਥਾਉ। ਮੈਂ ਆਪਣੇ ਗੁਰੂ ਨੂੰ ਪੁੱਛ ਕੇ ਵੇਖ ਲਿਆ ਤੇ ਮੈਨੂੰ ਯਕੀਨ ਵੀ ਆ ਗਿਆ, ਪ੍ਰਭੂ ਦੀ ਯਾਦ ਤੋਂ ਬਿਨਾਂ ਹੋਰ ਕੋਈ ਥਾਂ ਹੀ ਨਹੀਂ। ਪਰਮਾਤਮਾ ਜਦੋਂ ਵੀ ਵਿਸਰਦਾ ਹੈ, ਉਦੋਂ ਮਨ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ ਜਾਂਦੇ ਨੇ। ਇਹ ਆ ਜਾਂਦੇ ਨੇ, ਇਹ ਅੱਗ ਹਨ ਤੇ ਇਹਨਾਂ ਦੇ ਵਿੱਚ ਫਿਰ ਜੀਵਨ ਜਿਹੜਾ ਹੈ ਸੜਨਾ ਭੁੱਜਣਾ ਸ਼ੁਰੂ ਹੋ ਜਾਂਦਾ ਹੈ। ਜਿੱਥੋਂ ਝੂਠ ਬੋਲਣਾ, ਚੁਗਲੀ ਨਿੰਦਿਆ ਕਰਨੀ, ਈਰਖਾ ਕਰਨੀ, ਵੈਰ ਵਿਰੋਧ ਕਰਨਾ, ਕਿਸੇ ਨੂੰ ਆਪਣਾ, ਕਿਸੇ ਨੂੰ ਬੇਗਾਨਾ ਸਮਝਣਾ, ਕਿਸੇ ਨਾਲ ਮੋਹ ਕਰਨਾ, ਕਿਸੇ ਨੂੰ ਧੋਖਾ ਦੇਣਾ, ਫਰੇਬ ਕਰਨਾ, ਦਿਖਾਵੇ ਦੀ ਜ਼ਿੰਦਗੀ ਗੁਜ਼ਾਰਨਾ, ਜੋ ਨਹੀਂ ਹਾਂ ਉਹ ਬਣ ਬਣ ਕੇ ਦਿਖਾਉਣਾ, ਇਹ ਸਭ ਕੁਛ ਸੜਨਾ ਭੁੱਜਣਾ ਹੀ ਹੁੰਦਾ ਹੈ। ਮਹਾਰਾਜ ਨੇ ਬਚਨ ਕੀਤਾ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ ਤਰੀਐ ਕਰਮੀ ਲਗ। ਜਿਹੜਾ ਮਨੁੱਖ ਇਹਨਾਂ ਚਾਰ ਨਦੀਆਂ 'ਚ ਹੰਸ, ਹਿੰਸਾ, ਹੇਤ, ਮੋਹ, ਲੋਭ ਤੇ ਇਹਨਾਂ ਚਾਰੇ ਨਦੀਆਂ ਦੇ ਵਿੱਚ ਜਿਹੜਾ ਇਨਸਾਨ ਡਿੱਗ ਜਾਂਦਾ ਹੈ, ਉਹ ਸੜ ਜਾਂਦਾ ਹੈ। ਤੇ ਇਹਨਾਂ ਦੇ ਵਿੱਚ ਉਦੋਂ ਡਿੱਗਦਾ ਹੈ ਜਦੋਂ ਪਰਮਾਤਮਾ ਭੁੱਲ ਜਾਂਦਾ ਹੈ। ਇਸ ਲਈ ਪਰਮਾਤਮਾ ਨੂੰ ਭੁੱਲ ਕੇ ਜਿਉਣਾ ਅੱਗ ਦੇ ਵਿੱਚ ਸੜਨ ਦੇ ਸਮਾਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਿਆਨ ਕੀਤਾ ਹੈ। ਜਿਹੜੀ ਚੀਜ਼ ਸੜਦੀ ਆ, ਭੁੱਜਦੀ ਆ, ਉਹ ਫਿਰ ਹਾਏ ਹਾਏ ਹੀ ਕਰਦੀ ਆ। ਮਨਮੁਖ ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁੱਖ ਮੋਹਿਆ ਜੀਉ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਿੱਥੇ ਘਰ ਇੰਨੇ ਸੋਹਣੇ ਹੋਣ, ਹੀਰੇ ਮੋਤੀਆਂ ਲਾਲਾਂ ਦੇ ਨਾਲ ਬਣੇ, ਰਤਨਾਂ ਨਾਲ ਜੜੇ, ਕਸਤੂਰ, ਕੇਸਰ, ਅਗਰ, ਚੰਦਨ ਦੇ ਨਾਲ ਜਿਨ੍ਹਾਂ ਨੂੰ ਲਿਪਾਈ ਕੀਤੀ ਹੋਈ ਆ, ਉੱਥੇ ਜਿਹੜੀ ਧਰਤੀ ਆ, ਜਿਸ ਧਰਤੀ ਦੇ ਉੱਪਰ ਇਹ ਘਰ ਬਣਿਆ ਹੋਵੇ, ਉਹ ਧਰਤੀ ਵੀ ਹੀਰੇ ਲਾਲਾਂ ਦੇ ਨਾਲ ਜੜੀ ਹੋਈ ਹੋਵੇ।
ਇੰਨੀ ਖੂਬਸੂਰਤ ਧਰਤੀ ਹੋਵੇ, ਹੀਰੇ ਲਾਲਾਂ ਨਾਲ ਜੜੀ ਹੋਈ ਹੋਵੇ, ਤੇ ਜਿਸ ਪਲੰਘ ਦੇ ਉੱਪਰ ਮੈਂ ਸੌਣਾ ਹੈ, ਆਰਾਮ ਕਰਨਾ ਹੈ, ਕੰਮ ਧੰਦੇ ਕਰਕੇ ਘਰ ਆ ਕੇ, ਉਹ ਸੌਣ ਵਾਲਾ ਪਲੰਘ ਵੀ ਹੀਰੇ ਲਾਲਾਂ ਦੇ ਨਾਲ ਜੜਿਆ ਹੋਇਆ ਹੋਵੇ। ਇਹ ਕਿਸੇ ਬਾਦਸ਼ਾਹ ਦਾ ਸੁਪਨਾ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਸਾਹਮਣੇ ਰੱਖਦੇ ਨੇ ਕਿ ਪਰਮਾਤਮਾ ਨੂੰ ਯਾਦ ਰੱਖਣ ਦੇ ਲਈ ਸਿਰਫ ਪਰਮਾਤਮਾ ਦਾ ਨਾਂ ਹੀ ਲੈਣਾ ਪੈਂਦਾ। ਪਰਮਾਤਮਾ ਦੇ ਕੋਲੋਂ ਸੁੱਖ ਲੈਣ ਦੇ ਲਈ, ਆਤਮਾ ਨੂੰ ਸੁੱਖ ਦੇਣ ਦੇ ਲਈ ਸਿਰਫ ਉਹਦੀ ਬੰਦਗੀ ਹੀ ਕੰਮ ਆਉਂਦੀ ਆ। ਇਹ ਜਿਹੜੇ ਹੀਰੇ ਮੋਤੀ ਹਨ, ਇਹਨਾਂ ਨਾਲ ਪਰਮਾਤਮਾ ਦੀ ਯਾਦ ਦਾ ਕੋਈ ਸੰਬੰਧ ਨਹੀਂ ਆ। ਅਮੀਰੀ ਨਾਲ ਬੰਦਗੀ ਦਾ ਕੋਈ ਸੰਬੰਧ ਨਹੀਂ ਆ। ਭਾਵ ਕਿ ਇਹ ਜ਼ਰੂਰੀ ਨਹੀਂ ਆ ਕਿ ਅਮੀਰ ਹੋ ਕੇ ਹੀ ਬੰਦਗੀ ਕੀਤੀ ਜਾਵੇ। ਪਾਤਸ਼ਾਹ ਜੀ ਬਚਨ ਕਰਦੇ ਨੇ ਸਾਡੇ ਸਾਹਮਣੇ ਇਹ ਸਭ ਕੁਛ ਰੱਖ ਕੇ ਕਿ ਭਾਈ ਜੇ ਧਰਤੀ ਵੀ ਹੀਰੇ ਲਾਲਾਂ ਨਾਲ ਜੜੀ ਹੋਵੇ, ਸੌਣ ਵਾਲਾ ਪਲੰਘ ਵੀ ਲਾਲਾਂ ਨਾਲ ਜੜਿਆ ਹੋਵੇ, ਤੇ ਫਿਰ ਉਸ ਤੋਂ ਬਾਅਦ ਸੁਪਨਾ ਕੀ ਹੁੰਦਾ? ਜਦੋਂ ਬੰਦੇ ਕੋਲ ਆਰਥਿਕ ਤੌਰ ਤੇ ਧਨ, ਦੌਲਤ, ਘਰ ਬਾਰ, ਇਹ ਸਾਰੀ ਪਾਵਰ ਆ ਜਾਵੇ, ਫਿਰ ਸੁਪਨਾ ਹੈ ਕਿ ਘਰ ਵਾਲੀ ਸੋਹਣੀ ਹੋਵੇ। ਮਹਾਰਾਜ ਕਹਿੰਦੇ ਸੁੰਦਰ ਇਸਤਰੀ ਵੀ ਹੋਵੇ, ਹਾਵ ਭਾਵ ਕਰੇ, ਭਾਵ ਪਿਆਰ ਕਰਨ ਵਾਲੀ ਹੋਵੇ, ਆਖੇ ਲੱਗਣ ਵਾਲੀ ਹੋਵੇ, ਸਮਝਦਾਰ ਹੋਵੇ, ਤੇ ਉਹਦਾ ਮੱਥਾ ਵੀ ਬਹੁਤ, ਨੈਣ ਨਕਸ਼ ਵੀ ਬਹੁਤ ਸੋਹਣੇ ਹੋਣ, ਸ਼ੋਭਨੀਕ ਹੋਣ, ਪਰ ਗ੍ਰਸਤੀ ਜੀਵਨ ਦੇ ਅੰਦਰ ਘਰ ਵਾਲੀ ਨਾਲੋਂ ਉੱਪਰ ਸਤਿਗੁਰੂ ਮਹਾਰਾਜ ਨੇ, ਇਸਤਰੀ ਦੇ ਨਾਲੋਂ ਵੀ ਉੱਪਰ ਮਹਾਰਾਜ ਨੇ ਪਰਮਾਤਮਾ ਦੇ ਯਾਦ ਨੂੰ ਰੱਖਿਆ ਕਿ ਹੋਵੇ ਗ੍ਰਸਤੀ ਜੀਵਨ ਵੀ, ਪਰ ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਧਰਤੀ ਹੀਰੇ ਲਾਲਾਂ ਨਾਲ ਜੜੀ ਹੋਈ ਤੱਕ ਕੇ ਵੀ ਮੈਨੂੰ ਹੇ ਪਰਮਾਤਮਾ ਤੇਰਾ ਨਾਮ ਨਾ ਭੁੱਲੇ। ਸੋਹਣੀ ਇਸਤਰੀ ਘਰ ਵਾਲੀ ਹੋਣ ਦੇ ਬਾਵਜੂਦ ਵੀ ਮੈਨੂੰ ਤੂੰ ਕਦੇ ਨਾ ਭੁੱਲੇ, ਮੇਰੇ ਯਾਦ ਤੇਰੇ ਨਾਲ ਬਣੀ ਰਵੇ। ਇਹ ਆ ਜੀਵਨ ਦਾ ਮੁੱਖ ਵਿਸ਼ਾ ਕਿ ਪਰਮਾਤਮਾ ਨੂੰ ਹਰ ਹਾਲਤ ਵਿੱਚ ਯਾਦ ਰੱਖਣਾ। ਹਉ ਹਰ ਬਿਨ ਖਿਨ ਪਲ ਰਹਿ ਨਾ ਸਕੂੰ, ਜੈਸੇ ਜਲ ਬਿਨ ਮੀਨ ਮਰ ਜਾਈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਬਚਨ ਨੇ, ਇੱਕ ਖਿੰਨ ਪਲ ਵੀ ਪਰਮਾਤਮਾ ਤੋਂ ਮੈਂ ਕਦੇ ਵਿਸਰਾਂ ਨਾ, ਭੁੱਲਾਂ ਨਾ। ਜੇ ਭੁੱਲਾਂ ਤਾਂ ਉਵੇਂ ਮੌਤ ਹੁੰਦੀ ਆ ਜਿਵੇਂ ਮੱਛੀ ਨੂੰ ਪਾਣੀ ਤੋਂ ਵੱਖ ਕਰ ਦਈਏ, ਉਸੇ ਵੇਲੇ ਮਰ ਜਾਂਦੀ ਆ। ਜੇ ਇਹ ਦੌਲਤ ਵਾਲੇ ਸੁੱਖ ਮਿਲ ਗਏ ਤੇ ਅਗਲੀ ਬੰਦੇ ਦੀ ਭਾਵਨਾ ਹੁੰਦੀ ਆ ਕਿ ਮੇਰੇ ਕੋਲ ਆਤਮਿਕ ਬਲ ਵੀ ਹੋਵੇ, ਆਤਮਿਕ ਸ਼ਕਤੀ ਹੋਵੇ, ਆਤਮਿਕ ਖਜ਼ਾਨੇ ਦਾ ਭੰਡਾਰਾ ਵੀ ਹੋਵੇ, ਤਾਂ ਮਹਾਰਾਜ ਕਹਿੰਦੇ ਮੈਂ ਪੁੱਗਿਆ ਹੋਇਆ ਜੋਗੀ ਬਣ ਜਾਵਾਂ। ਧਿਆਨ ਦੇਵੋ, ਜੋਗ ਸਮਾਧੀਆਂ ਲਗਾ ਕੇ ਕਾਮਯਾਬੀਆਂ ਜੋ ਰਿੱਧੀਆਂ ਸਿੱਧੀਆਂ ਨੇ ਉਹਨਾਂ ਨੂੰ ਪ੍ਰਾਪਤ ਕਰ ਲਵਾਂ, ਇਹਨਾਂ ਸਾਧਨਾਂ ਦੀਆਂ ਬਰਕਤਾਂ ਨੂੰ ਪ੍ਰਾਪਤ ਕਰ ਲਵਾਂ ਤੇ ਇਹਨਾਂ ਦੀ ਵਰਤੋਂ ਇਵੇਂ ਕਰਾਂ ਕਦੋਂ ਜਦੋਂ ਚਾਹਾਂ।
ਮੈਂ ਗੁਪਤ ਹੋ ਜਾਵਾਂ, ਜਦੋਂ ਚਾਹਾਂ ਮੈਂ ਪ੍ਰਗਟ ਹੋ ਜਾਵਾਂ ਤੇ ਲੋਕੀ ਮੇਰਾ ਸਤਿਕਾਰ ਕਰਨ, ਅਦਬ ਕਰਨ। ਲੁਕਾਂ ਵੀ ਪ੍ਰਤੱਖ ਹੋਵਾਂ ਆਪਣੀ ਇੱਛਾ ਦੇ ਮੁਤਾਬਕ, ਤਾਂ ਮੈਂ ਇਹ ਸਭ ਕੁਛ ਕਾਹੇ ਦਾ ਮਾਲਕ ਬਣ ਵੀ ਜਾਵਾਂ, ਤਾਂ ਹੇ ਪ੍ਰਭੂ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਮੈਨੂੰ ਤੇਰਾ ਨਾਮ ਕਦੇ ਨਾ ਭੁੱਲੇ, ਇਹੋ ਜਿਹੀ ਮੇਰੇ ਉੱਪਰ ਤੂੰ ਕਿਰਪਾ ਕਰ ਦੇ। ਸੁਲਤਾਨ ਹੋਵਾਂ, ਮੇਲ ਲਸ਼ਕਰ, ਤਖਤ ਰਾਖਾਂ ਪਾਉ। ਇਸ ਤੋਂ ਬਾਅਦ ਜੋ ਆਖਰੀ ਮਨੁੱਖ ਦੀ ਇੱਛਾ ਹੈ ਰਾਜ ਸੱਤਾ ਦੀ, ਕਿ ਫੌਜਾਂ ਇਕੱਠੀਆਂ ਕਰ ਲਵਾਂ, ਬਾਦਸ਼ਾਹ ਬਣ ਜਾਵਾਂ, ਤਖਤ ਉੱਤੇ ਪੈਰ ਰੱਖਾਂ, ਦੁਨੀਆ ਦੀ ਹਕੂਮਤ ਕਰ ਲਵਾਂ, ਸਾਰੇ ਹੁਕਮ ਮੇਰੇ ਕੋਲ ਹੋਣ, ਭਾਵ ਕੋਈ ਪਾਰਲੀਮੈਂਟ ਨਾ ਹੋਵੇ, ਕੋਈ ਰਾਜ ਸਭਾ ਨਾ ਹੋਵੇ, ਕੋਈ ਲੋਕ ਸਭਾ ਨਾ ਹੋਵੇ, ਮੇਰੇ ਮੁਖ ਚੋਂ ਨਿਕਲਿਆ ਹੋਇਆ ਬੋਲ ਹੀ ਇਹੀ ਸੰਵਿਧਾਨ ਹੋਵੇ, ਲਿਖਤੀ ਰੂਪ ਵਿੱਚ ਕੁਝ ਵੀ ਕਰਨ ਦੀ ਲੋੜ ਨਹੀਂ, ਸਭ ਕੁਝ ਵਿਅਰਥ ਆ। ਹੇ ਭਾਈ, ਜੇਕਰ ਇੰਨੀ ਤਾਕਤ ਵੀ ਮੇਰੇ ਕੋਲ ਹੋਵੇ ਤਾਂ ਸਭ ਕੁਝ ਵਿਅਰਥ ਆ ਜੇ ਪਰਮਾਤਮਾ ਭੁੱਲ ਜਾਵੇ। ਮੈਨੂੰ ਖਤਰਾ ਹੈ ਇਹ ਰਾਜ ਭਾਗ ਵੇਖ ਕੇ ਕਿਤੇ ਪ੍ਰਭੂ ਤੈਨੂੰ ਭੁਲਾ ਨਾ ਬੈਠਾਂ, ਕਿਤੇ ਤੂੰ ਮੈਨੂੰ ਵਿਸਰ ਨਾ ਜਾਏ, ਕਿਤੇ ਤੇਰਾ ਨਾਮ ਮੇਰੇ ਚਿੱਤ ਵਿੱਚ ਟਿਕੇ ਹੀ ਨਾ। ਭਾਵ ਤੇਰਾ ਨਾਮ ਬਾਦਸ਼ਾਹ ਹੋਵਾਂ ਤਾਂ ਵੀ ਹੋਵੇ, ਅਮੀਰ ਹੋਵਾਂ ਤਾਂ ਵੀ ਹੋਵੇ, ਜੇ ਮੈਂ ਪੁੱਗਿਆ ਹੋਇਆ ਜੋਗੀ ਬਣ ਜਾਵਾਂ ਤਾਂ ਵੀ ਤੇਰੇ ਨਾਲ ਮੇਰੀ ਯਾਦ ਬਣੀ ਰਵੇ, ਮੈਂ ਤੇਰਾ ਸੇਵਕ ਹੀ ਬਣ ਕੇ ਰਵਾਂ। ਇਹੀ ਮੇਰੀ ਇੱਛਾ ਹੈ, ਇਹੀ ਮੇਰੀ ਤਮੰਨਾ ਹੈ। ਇਸ ਪਹਿਲੇ ਸ਼ਬਦ ਅੰਦਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪ੍ਰਭੂ ਦੇ ਚਰਨਾਂ ਦੇ ਨਾਲ ਜੁੜਨ ਦਾ ਜਿੱਥੇ ਉਪਦੇਸ਼ ਦਿੱਤਾ ਹੈ, ਯਾਦ ਰੱਖਣ ਦਾ ਖਾਸ ਤੌਰ ਤੇ ਉਪਦੇਸ਼ ਦਿੱਤਾ ਹੈ, ਉੱਥੇ ਨਾਲ ਹੀ ਪਰਮਾਤਮਾ ਦੇ ਸੇਵਕ ਬਣ ਕੇ ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਿਆ ਨਾਮ ਪ੍ਰਗਾਸ, ਨਾਮ ਦੇ ਨਾਲ ਜੀਵਨ ਦੇ ਚਾਨਣਾ ਕਾਇਮ ਰੱਖਣ ਦਾ ਸਤਿਗੁਰੂ ਜੀ ਉਪਦੇਸ਼ ਦਿੰਦੇ ਨੇ ਕਿ ਨਿਮਰਤਾ ਦੇ ਵਿੱਚ ਨਿਮਾਣੇ ਬਣ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।